ਕਰਨਾਮ ਸਧਾਰਜ ਜਲੰਧਰ ਸਿੰਘ ਸਪੱਤਰ ਸਧਾਰਜ ਕਰਮ ਸਿੰਘ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਪ੍ਰਧਾਨ ਛਤਰਾਣਾ ਅੱਡਾ ਅਸੀਂ ਤੁਹਾਨੂੰ ਅਜ ਤੋਂ ਤਕਰੀਬਨ 8-9 ਮਹੀਨੇ ਪਹਿਲਾਂ 50 ਦਿਨ ਦਾ ਬਾਡੀ ਸਰਵਿਸ ਪੈਕ ਦੇ ਕੇ ਗਿਆ ਸੀ ਹਾਂਜੀ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤ ਸੀ ਮੇਰੇ ਜੀ ਚੂਕੜੇ ਚ ਪੀੜ ਨਿਕਲਦੀ ਸੀ ਤੇ ਫੱਲੇ ਪੈਰਾਂ ਨਾਲ ਜਾਂਦੀ ਸੀ ਠੀਕ ਹੈ ਜੀ ਉਹ ਹੁਣ ਮੈਂ ਠੀਕ ਆ ਠੀਕ ਹੈ ਹਾਂਜੀ ਹੋਰ ਉਸ ਤੋਂ ਪਹਿਲਾਂ ਤੁਹਾਨੂੰ ਕੋਈ ਦਿੱਕਤ ਸੀ ਪਹਿਲਾਂ ਹੋਰ ਮੈਨੂੰ ਜਦ ਆਪਾਂ ਨੂੰ ਸੇਕ ਨਿਕਲਦਾ ਸੀ ਠੀਕ ਹੈ ਉਹ ਵੀ ਮੈਂ ਠੀਕ ਹੈ ਠੀਕ ਹੈ ਜੀ ਹਾਂਜੀ ਤੇ ਸਰੀਰਕ ਕਮਜ਼ੋਰੀ ਕੋਈ ਮਹਿਸੂਸ ਕਰਦੇ ਸੀ ਨਾ ਪਹਿਲਾਂ ਨਹੀਂ ਹੁਣ ਐਨ ਬਿਲਕੁਲ ਤੰਦਰੁਸਤ ਹੈ ਸਰੀਰ ਮੇਰਾ ਪਹਿਲਾਂ ਮਹਿਸੂਸ ਕਰਦੇ ਸੀ ਹਾਂਜੀ ਤੇ ਬਾਡੀ ਸਰਵਿਸ ਤੋਂ ਬਾਅਦ ਅੱਜ ਤੁਹਾਨੂੰ ਜਿਹੜੇ ਤਕਰੀਬਨ 9 ਮਹੀਨੇ ਹੋ ਚਲੇ 8-9 ਮਹੀਨੇ ਹੋ ਗਏ ਬਾਡੀ ਸਰਵਿਸ ਪੈਕ ਲੈ ਰਹੇ ਹਾਂ ਤਾਂ ਹੁਣ ਉਸ ਤੋਂ ਬਾਅਦ ਅੱਜ ਤੱਕ ਤੁਸੀਂ ਕੋਈ ਮਹਿਸੂਸ ਕੀਤਾ ਆ ਇਹ ਬਾਰੇ ਮੈਂ ਤਾਂ ਵੀ ਕੀਤਾ ਜੀ ਮੈਂ ਜ਼ਰਾ ਸਰੀਰ ਬਹੁਤ ਤੰਦਰੁਸਤ ਹੈ ਠੀਕ ਹੈ ਜੀ ਬਹੁਤ ਵਧੀਆ ਬਿਲਕ ਠੀਕ ਹੈ ਮੇਰਾ ਜੀ ਕਰਦਾ ਵੀ ਮੈਂ ਛਾਲਾ ਮਾਰਾਂ ਤੇ ਭੱਜਾਂ ਠੀਕ ਹੈ ਮੈਨੂੰ ਕੋਈ ਵੀ ਮਾੜੀ ਮੋਟੀ ਵੀ ਦਿੱਕਤ ਨਹੀਂ ਆਈਗੀ ਠੀਕ ਹੈ ਜੀ ਤੇ ਮੇਰੀ ਪੀੜ ਅੱਗੇ ਮੈਂ ਥੋੜਾ ਬਿਦਾ ਵੀ ਚੱਲ ਕੇ ਗੱਡੀ ਤੇ ਬੈਂਦਾ ਹਾਂ ਜਾਂ ਮੈਂ ਬੈਠਾ ਰਹਿੰਦਾ ਮੇਰੇ ਚੂਕਣੇ ਚ ਪੀੜ ਨਿਕਲਦੀ ਸੀ ਤੇ ਮੈਂ ਜਿੰਨਾ ਚ ਉੱਠ ਕੇ ਤੁਰ ਨਹੀਂ ਸਕਦਾ ਉਹਨਾਂ ਚ ਪੀੜ ਨਹੀਂ ਸੀ हटਦੀ ਮੈਂ ਨਹੀਂ ਹੱਸ ਸਕਦਾ ਹੁਣ ਉਸ ਤੋਂ ਬਾਅਦ ਮੈਂ ਪਟਿਆਲੇ ਵੀ ਜਾਣਾ ਤੇ ਆ ਥੋੜੇ ਦਿਨ ਕਿ ਮੈਂ ਫਤਿਹਗੜ੍ਹ ਵੀ ਗਿਆ ਗੱਡੀ ਲੈ ਕੇ ਆਪ ਗਿਆ ਖੁਦ ਠੀਕ ਹੈ ਤੇ ਮੈਨੂੰ ਕੋਈ ਤਕਲੀਫ ਨਹੀਂ ਹੋਈ ਮੇਰਾ ਹੁਣ ਜਾਣ ਦੇ ਵਿੱਚ ਸਹੀ ਰਿਹਾ ਮੈਂ ਠੀਕ ਹੈ ਬਿਲਕੁਲ ਠੀਕ ਹੈ ਠੀਕ ਹੈ ਤੇ ਕਈ ਲੋਕ ਇਹ ਮਹਿਸੂਸ ਕਰਦੇ ਆ ਵੀ ਹਾਂਜੀ ਕਿਤੇ ਇਹ ਨਸ਼ਾ ਤਾਂ ਨਹੀਂ ਇਹਦੇ ਵਿੱਚ ਜਾਂ ਕੋਈ ਚੀਜ਼ੇ ਵੀ ਤੁਸੀਂ 9 ਮਹੀਨੇ ਹੋ ਗਏ ਤੁਹਾਨੂੰ ਛੱਡਿਆ 8 ਮਹੀਨੇ ਹੋ ਗਏ ਤਕਰੀਬਨ ਤੁਹਾਨੂੰ ਛੱਡਿਆ ਨਾ ਬਡੀ ਸਰਵਿਸ ਹਾਂਜੀ ਕੀ ਉਸ ਤੋਂ ਬਾਅਦ ਤੁਹਾਨੂੰ ਕੋਈ ਮਹਿਸੂਸ ਹੋਇਆ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਹੈ ਇਹਦੇ ਵਿੱਚ ਕੋਈ ਨਸ਼ੇ ਵਾਲੀ ਗੱਲ ਨਹੀਂ ਇਹ ਤਾਂ ਜੂਸ ਨੇ ਔਰ ਕੱਢੇ ਹੋਏ ਨੇ ਉਹਨਾਂ ਦੇ ਠੀਕ ਹੈ ਜੀ ਹਾਂਜੀ ਇਹਨਾਂ ਦੇ ਕੋਈ ਵੀ ਨਸ਼ੇ ਵਾਲੀ ਕੋਈ ਗੱਲਬਾਤ ਨਹੀਂ ਠੀਕ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਬਿਲਕੁਲ ਸਹੀ ਬਿਲਕੁਲ ਤੰਦਰੁਸਤ ਆ ਤੇ ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਦੇ ਉੱਤੇ ਤਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਤਾਂ ਹੀ ਮੈਸੇਜ ਦੇਣਾ ਵੀ ਇਹ ਬਹੁਤ ਚੰਗੀ ਚੀਜ਼ ਹੈ ਜੂਸ ਨੇ ਇਹ ਆਪਾਂ ਨੂੰ ਪੀਣੇ ਤੰਦਰੁਸਤ ਨੂੰ ਪੀਣੇ ਚਾਹੀਦੇ ਆ ਤੇ ਇਹ ਪੀਓ ਜੇ ਆਪਾਂ ਦੁੱਖ ਤਕਲੀਫ ਲੱਗੇ ਤੋਂ ਜਿਵੇਂ ਅੱਜ ਕੱਲ ਸਾਰੇ ਦਵਾਈਆਂ ਲੈਂਦੇ ਫਿਰਦੇ ਆ ਤੇ ਆਪਾਂ ਬਾਅਦ ਚ ਪੀਣੇ ਆ ਇਹ ਤੁਹਾਨੂੰ ਪਹਿਲਾਂ ਹੀ ਪੀ ਲਈ ਆ ਆਪਾਂ ਇਹਦਾ ਕੋਈ ਜ਼ਿਆਦਾ ਖਰਚਾ ਨਹੀਂ ਥੋੜਾ ਨਾਰਮਲ ਹੀ ਖਰਚਾ ਹੈ ਠੀਕ ਹੈ ਜੀ ਇਹ ਵਧੀਆ ਜੇ ਲੈ ਲਓ ਸਭ ਤੋਂ ਚੰਗੀ ਚੀਜ਼ ਹੈ ਠੀਕ ਹੈ ਜੀ ਹਾਂਜੀ ਬਹੁਤ ਬਹੁਤ ਧੰਨਵਾਦ